ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰੀ, ਸਵਾਗਤ ਹੈ ਤੁਹਾਡੇ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਅੱਜ ਆਪਾਂ ਪਹੁੰਚੇ ਹੋਏ ਹਾਂ ਧਨੌਲਾ ਮੰਡੀ। ਆ ਮੰਡੀ ਦਾ ਵਿਊ ਦੇਖ ਲਓ, ਫਿਰ ਤੁਹਾਨੂੰ ਦਿਖਾਉਂਦੇ ਆ ਜਾਨਵਰ। ਆ ਨੀਲੀ ਰਾਵੀ ਦੀ ਝੋਟੀ ਦਿਖਾਉਂਦੇ ਆ ਇੱਕ ਤੁਹਾਨੂੰ, ਤੇ ਬਾਈ ਨਾਲ ਕਰਾਵਾਂਗੇ ਗੱਲਬਾਤ। ਪਹਿਲਾਂ ਜਾਨਵਰ ਦੇਖ ਲਓ ਇੱਕ ਵਾਰੀ, ਸਿੰਗ ਦਾਗੇ ਹੋਏ ਨੇ ਝੋਟੀ ਦੇ। ਆ ਜਾਓ, ਬਾਈ ਨਾਲ ਕਰਾਉਂਦੇ ਆ। ਬਾਈ ਸਤਿ ਸ੍ਰੀ ਅਕਾਲ। ਬਾਈ ਜੀ, ਕਿਹੜਾ ਪਿੰਡ ਹੈ?
ਅਲਕੜਾ ਪਿੰਡ ਹੈ ਜੀ।
ਅਲਕੜਾ ਬਾਈ?
ਹਾਂਜੀ।
ਵਪਾਰ ਦਾ ਕੰਮ ਹੈ ਬਾਈ?
ਹਾਂਜੀ।
ਕਿੰਨੇ ਜਾਨਵਰ ਲੈ ਕੇ ਆਏ ਹੋ ਅੱਜ?
ਦੋ ਜਾਨਵਰ ਲੈ ਕੇ ਆਏ।
ਇੱਕ ਬੈੜ ਲੈ ਕੇ ਆਏ?
ਇੱਕ ਬੈੜ, ਇੱਕ ਮੱਝ ਹੈ।
ਕਿਹੜੀ ਨਸਲ ਦੀ ਮੱਝ ਆ ਬਾਈ?
ਨੀਲੀ ਰਾਵੀ ਹੈ।
ਨੀਲੀ ਰਾਵੀ। ਕਿੰਨਵੇਂ ਸੂਏ ਸੂਈ ਹੋਈ ਆ ਬਾਈ ਜੀ?
ਦੂਜਾ ਸੂਆ ਜੀ, ਛੇ ਦੰਦ ਦਾ ਮੂੰਹ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 15-16 ਦਿਨ ਜੀ।
ਦੁੱਧ ਕਿੰਨਾ ਤਿਆਰ ਹੈ ਇਸ ਟਾਈਮ?
ਹੁਣ 15 ਤੋਂ ਬਾਹਰ ਹੋਊਗਾ ਜੀ।
15 ਤੋਂ ਬਾਹਰ।
ਹਾਂਜੀ।
ਮੂੰਹੋਂ ਛਿੱਗੀ ਆ ਬਾਈ ਜੀ?
ਛਿੱਗੀ ਜੀ।
ਰੇਟ ਕੀ ਕਰਦੇ ਆ ਬਾਈ ਦਾ?
ਰੇਟ 1.10 ਕਰਦੇ ਜੀ।
1.10।
ਹਾਂਜੀ।
ਲੈਣ ਦੇਣ ਵਾਲਾ ਰੇਟ ਕਿੰਨਾ?
ਬਸ ਕੋਈ ਨਾ, ਕਰ ਲਾਂਗੇ ਮੌਕੇ ਤੇ ਜੀ।
ਦੱਸ ਦਿਓ।
95,000 ਦੀ ਦੇ ਦਾਂਗੇ ਜੀ।
ਅੱਛਾ, ਆਪਣਾ ਨੰਬਰ ਬੋਲ ਦਿਓ ਬਾਈ।
9501417931।
ਦੋਸਤੋ, ਬਾਈ ਨੇ ਨੰਬਰ ਬੋਲਤਾ, ਜਿਸ ਵੀ ਵੀਰ ਨੂੰ ਮੱਝ ਪਸੰਦ ਆਉਂਦੀ ਆ ਤਾਂ ਬਾਈ ਦੇ ਨੰਬਰ ਤੇ ਕਨੈਕਟ ਕਰ ਲਿਓ। ਆਪਾਂ ਝੋਟੀ ਤੋਰ ਕੇ ਵੀ ਦਿਖਾਉਂਦੇ ਆ। ਆ ਕੱਪੜਾ ਲਾ ਦੇ ਬਾਈ, ਤੋਰ ਦੇ ਮਾੜੀ ਜਿਹੀ। ਕਿਹੜੇ ਚੈਨਲ ਤੇ ਬਣਾਉਣਾ ਬਾਈ? ਕਿਸਾਨ ਪਸ਼ੂ ਪਾਲਕ ਦੇ ਨਾਮ ਤੋਂ ਵੀਰੇ। ਨੀਲੀ ਰਾਵੀ ਦੀ ਝੋਟੀ ਆ ਦੋਸਤੋ, ਸਿੰਗ ਕੱਢੇ ਹੋਏ ਨੇ ਦੋਨੇ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਨੀਲੀ ਰਾਵੀ ਦੀਆਂ। ਦੂਜੇ ਸੂਏ ਝੋਟੀ ਹੈ, 15-16 ਦਿਨ ਦੀ ਸੂਈ ਹੋਈ ਹੈ, ਮੂੰਹੋਂ ਛਿੱਗੀ ਆ ਬਾਈ ਕਹਿੰਦਾ। ਥਣ ਹਵਾਨਾ ਦੇਖ ਸਕਦੇ ਹੋ ਝੋਟੀ ਦਾ, ਮੋਟਾ ਮੁੱਢ ਵਾਲਾ ਥਣ ਲੱਗਿਆ ਦੂਰੀ ਤੇ, ਚਾਰੋਂ ਥਣ ਨਿਖੜਵੇਂ ਲੱਗੇ ਨੇ। ਕੱਦ ਵਿੱਡ ਵੇਲ ਬਹੁਤ ਆ ਝੋਟੀ ਦੀ। ਘੁਮਾ ਲਾ ਵੀਰ। ਹਵਾਨਾ ਬਹੁਤ ਆ ਦੋਸਤੋ ਝੋਟੀ ਦਾ। ਬਾਈ 1.10 ਮੁੱਲ ਕਰਦਾ, 95,000 ਦੀ ਛੱਡ ਦੂਗਾ। ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਆ ਬਾਈ ਦੇ ਨੰਬਰ ਤੇ ਕਨੈਕਟ ਕਰਕੇ ਬਾਈ ਤੋਂ ਖਰੀਦ ਸਕਦਾ। ਥਣ ਹਵਾਨਾ ਇੱਕ ਵਾਰ ਨੇੜੇ ਤੋਂ ਦਿਖਾ ਦਿੰਦੇ ਹਾਂ ਦੁਬਾਰਾ ਤੁਹਾਨੂੰ। ਮੋਟਾ ਥਣ ਲੱਗਿਆ, ਸੀਲ ਆ ਝੋਟੀ ਪੂਰੀ, ਨੀਲੀ ਰਾਵੀ 'ਚ ਪੈਂਦੀ ਆ ਦੋਸਤੋ। ਸਿੰਗ ਦਾਗੇ ਹੋਏ ਨੇ ਝੋਟੀ ਦੇ। ਓਕੇ ਦੋਸਤੋ, ਸ਼ੁਕਰੀਆ।